ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ।
ਹਮ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਜੀ ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Panjab.
Chardikla Panjab. ਕੁਛ ਦਿਨ ਪਹਿਲੇ ਜਿਹੜਾ ਨਾ ਅ, ਬਾਬਾ ਦੀਪ ਸਿੰਘ ਜੀ ਦਾ ਪ- ਅ, ਮਤਲਬ ਪ੍ਰਕਾਸ਼ ਪੁਰਬ ਦੀ ਸੈਰੇਮਨੀ ਹੋਈ ਆ ਤੇ ਉੱਥੇ ਆਪਾਂ ਇਹ ਵੀਡੀਓ ਦੇਖੀ ਸੀ ਨਾ, ਯਾਦਗਾਰ ਵੀਡੀਓ ਦੇਖ ਲਈ ਜਿਹਦੇ ਮੈਂ ਦਿਖਾਇਆ ਸੀ ਤੈਨੂੰ ਕਿੰਨੇ ਜ਼ਿਆਦਾ ਕੇਕ ਸੀ।
ਹੂੰ
ਸੰਗਤਾਂ ਨੇ ਉੱਥੇ ਬਹੁਤ ਜ਼ਿਆਦਾ ਕੇਕ ਕੱਟੇ ਔਰ ਹਰ ਪਾਸੇ ਕੇਕ ਹੀ ਕੇਕ ਸਨ।
ਹੂੰ
ਤੇ ਉਸ ਤੋਂ ਹੀ ਰਿਲੇਟਡ ਸਾਡੇ ਕੋਲ ਅੱਜ ਇੱਕ ਵੀਡੀਓ ਆ ਅਮ, Dhadi Gurpartap Singh Padam ਹੁਣਾਂ ਦੀ, ਤੇ ਵੇਖਦੇ ਹਾਂ ਕੀ ਗੱਲਬਾਤ ਕਰਦੇ ਆ, ਫਿਰ ਉਸ ਤੋਂ ਬਾਅਦ ਕੁਝ ਗੱਲਬਾਤ ਕਰਾਂਗੇ।
ਹੂੰ
ਗੁੱਸਾ ਨਾ ਕਰਿਓ। ਕਿੱਡਾ ਪਵਿੱਤਰ ਕਨਸੈਪਟ ਆ ਸਾਨੂੰ ਸਾਡੇ ਗੁਰੂਆਂ ਨੇ ਦਿੱਤਾ ਲੰਗਰ ਦਾ।
ਬਾਬਾ ਜੀ ਨੇ ਤੇ ਮੈਨੂੰ ਡਰਾ ਹੀ ਦਿੱਤਾ।
ਲੰਗਰ ਕਿਸੇ ਕੌਮ ਕੋਲ ਨਹੀਂ ਹੈਗਾ, ਹਿੰਦੂਆਂ ਕੋਲ ਲੰਗਰ ਨਹੀਂ ਹੈਗੇ, ਤੁਹਾਡੀ ਰੀਸ ਕਰਕੇ ਉਹਨਾਂ ਲਾਏ।
ਹੂੰ।
ਮੁਸਲਮਾਨਾਂ ਕੋਲ ਲੰਗਰ ਨਹੀਂ ਹੈਗੇ, ਤੁਹਾਡੀ ਰੀਸ ਕਰਕੇ ਲਾਏ। ਆ ਕ੍ਰਿਸਚਨ ਈਸਾਈਆਂ ਕੋਲ ਲੰਗਰ ਨਹੀਂ ਹੈਗਾ, ਕਿਸੇ ਗ੍ਰੰਥ 'ਚ ਨਹੀਂ ਲਿਖਿਆ, ਤੁਹਾਡੀ ਨਕਲ। ਕਿਉਂਕਿ ਦੁਨੀਆ ਦਾ ਸਭ ਤੋਂ ਪਵਿੱਤਰ ਕਨਸੈਪਟ ਗੁਰੂ ਨਾਨਕ ਦੇ ਘਰ 'ਚ ਆ। ਜਾਤ ਪਾਤ ਊਚ ਨੀਚ ਖਤਮ ਕਰਨੀ ਆ ਤੇ ਲੰਗਰ ਤੋਂ ਵਧੀਆ ਚੀਜ਼ ਕੋਈ ਨਹੀਂ। ਅਸੀਂ ਬਣ ਗਏ ਲੰਗਰ ਲੁੱਟ।
ਹੂੰ
ਹਰ ਨਗਰ ਕੀਰਤਨ 'ਚ ਕਿਸੇ ਨਾ ਕਿਸੇ ਦੇ ਕੋਲ ਇੱਕ ਲਿਫਾਫਾ ਜਿਹਾ ਹੁੰਦਾ ਕਾਲੇ ਜਿਹੇ ਰੰਗ ਦਾ, ਉਹ ਪਤਾ ਨਹੀਂ ਭਰਦਾ ਹੀ ਨਹੀਂ, ਪਤਾ ਨਹੀਂ ਵੀਹ ਪੜਾਵਾਂ ਤੇ ਲੈ ਜਾਓ, ਉਹਦੇ 'ਚ ਪਤਾ ਨਹੀਂ ਲੋਕੀ ਕਿੱਥੋਂ ਤੁੰਨ ਤੁੰਨ ਕੇ ਪਾਈ ਜਾਂਦੇ। ਮੈਂ ਤੇ ਨਗਰ ਕੀਰਤਨ ਜਾਂਦਾ, ਮੈਂ ਤੇ ਮਾਈਆਂ ਨੂੰ ਕਹਿ ਦਿੰਦਾ ਨਾ ਵੀ ਹਾਂ ਨਹੀਂ ਭਰਨਾ, ਸਭ ਕੁਝ ਭਰ ਸਕਦਾ ਪਰ ਹਾਂ ਲਿਫਾਫਾ ਨਹੀਂ ਭਰ ਸਕਦਾ,
ਹੂੰ
ਉਹ ਲਿਫਾਫਾ ਭਰਦਾ ਹੀ ਨਹੀਂ।
ਮਾਈਆਂ ਸ਼ਾਪਰਾਂ 'ਚ ਪਾ ਲੈਂਦੀਆਂ।
ਹੂੰ
ਹੁਣ ਸੜਕ ਦੇ ਇੱਧਰ ਵੀ ਲੰਗਰ ਆ, ਇੱਧਰ ਵੀ ਲੰਗਰ ਆ, ਡੀਜੇ ਦਾ ਮੂੰਹ ਦੋਵਾਂ ਨੇ ਇੱਕ ਦੂਜੇ ਨੂੰ ਕੀਤਾ, ਦੜਮ ਦੜਮ ਡੀਜੇ ਦੀ ਹੋਈ ਜਾਂਦੀ ਆ, ਨਾ ਕਿਸੇ ਨੂੰ ਆਏ ਦਾ ਪਤਾ ਤੇ ਨਾ ਕਿਸੇ ਨੂੰ ਗਏ ਦਾ ਪਤਾ। ਲੱਖ ਰੁਪਈਆ ਉਹਨਾਂ ਲਾਤਾ, ਦੋ ਢਾਈ ਲੱਖ ਉਹਨਾਂ ਲਾਤਾ, ਤੇ ਜੇ ਸਾਂਝਾ ਲੱਗ ਜਾਂਦਾ ਤੇ ਆਪੇ ਲੱਖ 'ਚ ਸਰ ਜਾਣਾ ਤੇ ਉਹ ਡੇਢ ਦੋ ਲੱਖ ਕੌਮ ਦੇ ਭਲੇ ਲਈ ਲੱਗ ਜਾਣਾ ਏ। ਪਰ ਉਹ ਜਿਹੜਾ ਚੌਧਰਪੁਣੇ ਦਾ ਛੱਜ ਵੱਜਾ ਉਹ ਇਕੱਠੇ ਨਹੀਂ ਹੋਣ ਦੇਣ ਡਿਆ।
ਹਾਂ।
ਹੂੰ
ਗੁੱਸਾ ਨਾ ਕਰਿਓ। ਸਾਡੀ ਕੌਮ ਨੇ ਕੀਤਾ ਕੀ, ਖੱਟਿਆ ਕੀ, ਗਵਾਇਆ ਕੀ? ਆ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਲੰਘਿਆ, ਉਹ ਸਾਡੀ ਵੀਡੀਓ ਬੜੀ ਵਾਇਰਲ ਹੋਈ ਕੇਕ ਵਾਲੀ। ਚਲੋ ਕੇਕ ਤੇ ਵੰਡ ਹੀ ਲਿਆ, ਗਲਤੀ ਕੀਤੀ ਉਹਨਾਂ ਨੇ, ਨਹੀਂ ਵੰਡਣਾ ਚਾਹੀਦਾ।
ਹਾਂ, ਬਹੁਤ ਵਾਇਰਲ ਹੋ ਗਈ।
ਕੜਾਹ ਪ੍ਰਸ਼ਾਦ ਨੂੰ ਭੋਗ ਲਾਉਣ ਵਾਲੀ ਕੌਮ ਕੇਕ ਕੱਟ ਕੇ ਤੇ ਹੈਪੀ ਬਰਥਡੇ ਟੂ you ਕਰਨ ਲੱਗ ਪਈ। ਆ ਭਗਤ ਰਵਿਦਾਸ ਜੀ ਮਹਾਰਾਜ ਦਾ ਜਨਮ ਦਿਹਾੜਾ ਲੰਘਿਆ, ਡੀਜੇ ਲਾ ਕੇ ਤੇ ਲੋਕਾਂ ਨੇ ਲੁੱਡੀਆਂ ਹੀ ਪਾ ਛੱਡੀਆਂ ਬਸ। ਚਾਲੀ ਸ਼ਬਦ ਆ ਭਗਤ ਰਵਿਦਾਸ ਮਹਾਰਾਜ ਜੀਆਂ ਦੇ, ਉਹਨਾਂ ਚਾਲੀਆਂ ਸ਼ਬਦਾਂ ਤੋਂ ਇੱਕ ਅੱਖਰ ਵੀ ਨਹੀਂ ਸਿੱਖਿਆ। ਕਿੱਥੇ ਪੜ੍ਹਨਾ ਸੀ? ਮਾਧੋ ਇਹ ਜਨਮ ਤੁਮਾਰੇ ਲੇਖੇ। ਉਹ ਡਾਂਸ ਕਰਨ ਡਏ ਕੌਮ, ਉਹ ਡੀਜੇ ਤੇ ਲੱਕ ਲਾਉਣ ਡਏ।
ਜਾਂ ਭਗਤ ਰਵਿਦਾਸ ਦਾ ਪੜ੍ਹਨਾ ਸੀ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਕਿੰਨੇ ਪੜ੍ਹਿਆ? ਡੀਜੇ ਤੇ ਦੜਮ ਦੜਮ ਕਰਕੇ ਖਾ ਕੇ ਕੜਾਹ ਪੰਗੂਰ ਤੇ ਹੱਥ ਝਾੜ ਕੇ ਤੇ ਘਰੋਂ ਘਰੀ ਪਾ ਕੇ ਸੜਕਾਂ ਤੇ ਗੰਦ, ਤੇ ਦੂਜੇ ਬੰਨੇ ਨਾਲ ਹੀ ਅਸੀਂ ਪੜ੍ਹਨਾ ਵਾ, ਸੱਚੇ ਪਾਤਸ਼ਾਹ ਕਰੀ ਕਿਰਪਾ ਸਾਡੀ ਸੇਵਾ ਥਾਏ ਪਾਈ। ਮਹਾਰਾਜ ਵੀ ਆਂਦਾ ਵੀ ਮੇਰੀ ਬਣਾਈ ਧਰਤੀ ਤੇ ਤੇ ਗੰਦ ਪਾ ਕੇ ਘਰ ਨੂੰ ਚੱਲ ਚੱਲਿਆ, ਤੇ ਮੈਂ ਤੇਰੇ ਤੇ ਕਿਰਪਾ ਕਿਹੜੇ ਪਾਸਿਓਂ ਕਰਾਂ। ਅਸੀਂ ਕੇਕ ਖਾਣ ਵਾਲੀ ਕੌਮ ਤੇ ਡੀਜੇ ਤੇ ਦੜਮ ਦੜਮ ਕਰਨ ਵਾਲੀ ਕੌਮ ਨਹੀਂ ਸੀ। ਕਿੱਡਾ ਪਵਿੱਤਰ ਜੀਵਨ ਬਾਬਾ ਦੀਪ ਸਿੰਘ ਦਾ, ਕਿੱਡਾ ਪਵਿੱਤਰ ਜੀਵਨ ਭਗਤ ਰਵਿਦਾਸ ਜੀ ਮਹਾਰਾਜ ਦਾ, ਅਸੀਂ ਲੁੱਡੀਆਂ ਪਾ ਕੇ ਘਰਾਂ ਨੂੰ ਚਲੇ ਗਏ।
ਹੂੰ
ਮੈਂ ਫੇਰ ਉੱਥੇ ਲੈ ਕੇ ਆਵਾਂ, ਸਾਡੇ ਬਜ਼ੁਰਗਾਂ ਨੇ ਔਖਾ ਸੌਖਾ ਟਾਈਮ ਵੇਖਿਆ, ਸਾਨੂੰ ਇੰਨਾ ਸੁੱਖ ਰੱਬ ਨੇ ਦਿੱਤਾ ਸੀ। ਹੁਣ ਪੁਰਾਣੇ ਬਜ਼ੁਰਗਾਂ ਦੇ ਗੁੱਟਾਂ ਤੇ ਘੜੀਆਂ ਨਹੀਂ ਸੀ ਹੈਗੀਆਂ।
ਹੂੰ
ਬਿਲਕੁਲ।
ਪੁਰਾਣੇ ਬਜ਼ੁਰਗਾਂ ਨੇ ਕਦੀ ਗੁੱਟਾਂ ਤੇ ਘੜੀਆਂ ਲਾਈਆਂ? ਪਰ ਕਦੀ ਕੋਈ ਲੇਟ ਨਹੀਂ ਹੁੰਦਾ। ਅੱਜ ਗੁੱਟਾਂ ਤੇ ਪੰਜਾਹ ਪੰਜਾਹ ਹਜ਼ਾਰ ਦੀਆਂ ਘੜੀਆਂ ਲੱਗੀਆਂ, ਟਾਈਮ ਨਾਲ ਹੀ ਕੋਈ ਨਹੀਂ ਪਹੁੰਚਣਾ,
ਉਹਨਾਂ ਨੇ ਸੂਰਜ ਦਾ ਨਿਜ਼ਾਮ ਰੱਖਿਆ ਹੁੰਦਾ ਸੀ, ਹੁਣ ਇੰਨਾ ਵੇਲਾ ਹੋ ਗਿਆ ਤੇ ਦੀਗਰ
ਹੂੰ
ਸਾਰੀ ਦੁਨੀਆ ਲੇਟ ਹੀ ਤੁਰੀ ਫਿਰਨ ਡਈ ਆ।
ਹੋ ਗਈ।
ਆਹ ਵਾਕ ਹੁਣ ਵੱਜਣ ਡਿਆ ਇੱਕ ਦੂਜੇ ਦੇ ਵਿੱਚ। ਸਾਡੇ ਬਜ਼ੁਰਗਾਂ ਨੇ ਟਾਂਗਿਆਂ ਗੱਡਿਆਂ ਤੇ ਸਫ਼ਰ ਕੀਤਾ, ਅੱਜ ਫੋਰਚੂਨਰ ਗੱਡੀਆਂ ਤੇ ਚੜ੍ਹੇ ਵੀ ਲੋਕੀ ਟਾਈਮ ਨਾਲ ਨਹੀਂ ਪਹੁੰਚਦੇ।
ਹੂੰ
ਤੁਹਾਨੂੰ ਪਤਾ ਹੋਊਗਾ ਜਦੋਂ ਟੈਲੀਫੋਨ ਨਹੀਂ ਹੈਗੇ, ਜਿਨ੍ਹਾਂ ਦੇ ਘਰਾਂ 'ਚ ਜਿਨ੍ਹਾਂ ਦੇ ਪੁੱਤ ਫੌਜੀ ਸੀ, ਭਰਾ ਫੌਜੀ ਸੀ, ਜਾਂ ਕੋਈ ਬਾਹਰ ਅੰਦਰ ਗਿਆ ਸੀ, ਉਹ ਇੱਕ ਚਿੱਠੀ ਨੂੰ ਸਾਰਾ ਟੱਬਰ ਚੁੰਮਦਾ ਫਿਰਦਾ ਹੁੰਦਾ ਵੀ ਚਿੱਠੀ ਆਈ ਭਰਾ ਦੀ,
ਹੂੰ
ਸਹੀ ਗੱਲ ਹੈ ਇਹ ਵੀ।
ਚਿੱਠੀ ਆਈ ਪੁੱਤ ਦੀ, ਚਿੱਠੀ ਆਈ ਭਾਪੇ ਦੀ, ਏਦਾਂ ਹੀ ਨਾ। ਫਿਰ ਚਿੱਠੀਆਂ ਦਾ ਟਾਈਮ ਗਿਆ ਤੇ ਸਾਰੇ ਪਿੰਡ 'ਚ ਇੱਕ ਫੋਨ ਹੁੰਦਾ ਸੀ, ਪਤਾ ਨਹੀਂ ਕਿਸੇ ਤਗੜੇ ਘਰ ਨੇ ਲਵਾਇਆ ਹੋਣਾ, ਉਹ ਘਰ 'ਚ ਲਾਈਨ ਹੀ ਲੱਗੀ ਰਹਿੰਦੀ ਹੁੰਦੀ ਵੀ ਹੁਣ ਉਹਦਾ ਆਉਣਾ ਹੀ, ਹੁਣ ਉਹਦਾ ਆਉਣਾ।
ਹੂੰ
ਹੂੰ,
ਹੂੰ ਸਾਡੇ ਘਰ
ਉਦੋਂ ਵੀ ਲੋਕਾਂ ਨੂੰ
ਸਾਡੇ ਘਰ ਵੀ
ਆਪਾਂ ਇੰਝ ਹੁੰਦਾ ਸੀ।
ਕਦਰ ਸੀ ਇੱਕ।
ਇਹ ਵੀ ਹੁੰਦਾ ਸੀ।
ਹੁਣ ਕੰਮ ਹੋ ਗਿਆ ਸੌਖਾ, ਵੀਡੀਓ ਕਾਲ ਆਉਣੀ ਆ ਤੇ ਬਾਰ-ਬਾਰ ਕਰੀ ਜਾਓ ਤੇ ਘਰ ਦੇ ਵੀ ਕਹਿ ਦਿੰਦੇ ਇਹਨੇ ਨੀ ਕੰਮ ਕਰਨ ਦੇਣਾ, ਸਵਿਚ ਹੀ ਆਫ ਕਰਦੇ, ਸਿਆਪਾ ਵਿਹਲਾ ਬੈਠਾ ਉੱਥੇ, ਇਹਨੇ ਤੇ ਠੋਕੀ ਤੁਰੇ ਆਉਣਾ। ਉਹ ਬੰਦਾ ਜਿਹੜੀ ਚਿੱਠੀ ਨੂੰ ਤਰਸਦੇ ਸੀ, ਉਹ ਬੰਦਾ ਹੁਣ ਵੀਡੀਓ ਕਾਲ ਕਰੂਗਾ, ਕਿਉਂਕਿ ਜਿਹੜੀ ਚੀਜ਼ ਆਮ ਹੋ ਜਾਵੇ ਉਹਦੀ
ਸਹੀ ਗੱਲ।
ਹੂੰ ਉਹਦੀ ਕਦਰ
ਬੇਕਦਰੀ ਹੋਣੀ,
ਕਦਰ ਨਹੀਂ ਹੁੰਦੀ, ਬੇਕਦਰੀ ਹੁੰਦੀ ਆ।
ਘੱਟ ਜਾਂਦੀ ਆ।
ਬੇਕਦਰੀ ਹੋਣੀ ਹੋਣੀ ਆ। ਜਿਹੜੀ ਚੀਜ਼ ਤਰਸ ਕੇ ਮਿਲੂਗੀ ਕਦਰ ਉਹਦੀ ਆ। ਸਾਡੇ ਬਜ਼ੁਰਗਾਂ ਨੇ ਲੰਗਰ ਲਾਏ ਤਰਸ ਕੇ, ਕਦਰ ਕੀਤੀ, ਅਸੀਂ ਕਿਲੋ ਕਿਲੋਮੀਟਰ ਤੇ ਲਾਤਾ, ਅਸੀਂ ਬੇਕਦਰੀ ਕਰ ਦਿੱਤੀ।
ਹੂੰ
ਹੁਣ ਉਹ ਜਿਹੜੀ ਸੰਗਤ ਦੁਆਬੇ ਤੋਂ ਤੁਰੀ ਆ, ਉਹਨੇ ਤਿੰਨ ਥਾਵਾਂ ਤੇ ਪੜਾਅ ਕੀਤਾ। ਆਖਰਕਾਰ ਸੰਗਤ ਪਹੁੰਚੀ ਗੁਰੂ ਅਰਜਨ ਦੇਵ ਮਹਾਰਾਜ ਦੇ ਦਰਬਾਰ 'ਚ। ਸੁਣੋ ਜਰਾ, ਦੁਆਬੀਆਂ ਨੇ ਜਾ ਕੇ ਮੱਥਾ ਟੇਕਿਆ ਮਹਾਰਾਜ ਨੂੰ, ਸੱਚੇ ਪਾਤਸ਼ਾਹ ਨੇ ਅਸੀਸਾਂ ਦਿੱਤੀਆਂ, ਰਹਿਣ ਦਾ ਪ੍ਰਬੰਧ ਕੀਤਾ, ਜਲ ਪਾਣੀ ਦਾ ਪ੍ਰਬੰਧ ਕੀਤਾ। ਤੇ ਬਾਬਾ ਨਰੈਣ ਕਹਿੰਦਾ, ਸੱਚੇ ਪਾਤਸ਼ਾਹ ਨਾ ਹੀ ਸੌਣ ਆਏ ਆ ਤੇ ਨਾ ਅਸੀਂ ਖਾਣ ਆਏ ਆ। ਸੌਵਾਂਗੇ ਉਹਨਾਂ ਜਦੋਂ ਨੀਂਦ ਆਊਗੀ, ਖਾਵਾਂਗੇ ਉਹਨਾਂ ਜਦੋਂ ਢਿੱਡ ਮੰਗੂਗਾ।
ਹੂੰ
ਅਸੀਂ ਆਏ ਆ ਭਾਂਡੇ ਮਾਂਜਣ, ਤੱਪੜ ਝਾੜਨ, ਜੋੜੇ ਝਾੜਨ, ਕੀਰਤਨ ਤੇ ਕਥਾ ਸੁਣਨ। ਇੱਥੇ ਆ ਦੋ ਕੰਮ ਹੀ ਆ, ਤੀਜਾ ਕੰਮ ਨਹੀਂ ਹੈਗਾ, ਜਾਂ ਸੇਵਾ ਜਾਂ ਸਿਮਰਨ।
ਹੂੰ ਹੂੰ
ਤੀਜਾ ਕੰਮ ਹੈ ਹੀ ਕੋਈ ਨਹੀਂ ਗੁਰਦੁਆਰੇ।
ਸਿਮਰਨ ਇਬਾਦਤ।
ਹੂੰ
ਜਿਹੜਾ ਬੰਦਾ ਤੀਜੇ ਕੰਮ 'ਚ ਇੱਧਰ ਉੱਧਰ ਤੁਰ ਕੇ ਟਾਈਮ ਪਾਸ ਕਰ ਰਿਹਾ ਵਾ, ਉਹ ਗੁਰੂ ਦੇ ਦਰਬਾਰ 'ਚ ਨਹੀਂ ਆਇਆ। ਇੱਥੇ ਜਾਂ ਸਿਮਰਨ ਆ ਤੇ ਜਾਂ ਸੇਵਾ ਵਾ।
ਹੂੰ ਹੂੰ ਹੂੰ
ਹੁਣ ਸੁਣਿਓ, ਬਾਬਾ ਨਰੈਣ ਆਪਣੀ ਘਰਵਾਲੀ ਦੇ ਨਾਲ ਮਿਲ ਕੇ ਕੀਰਤਨ ਸੁਣਦਾ, ਕਥਾ ਸੁਣਦਾ, ਲੰਗਰ 'ਚ ਭਾਂਡੇ ਮਾਂਜਦਾ, ਤੱਪੜ ਝਾੜਦਾ, ਜੋੜੇ ਝਾੜਦਾ। ਇੱਕ ਦਿਨ ਦੋਵੇਂ ਜੀ ਨਾ ਪਰਕਰਮਾ ਦੇ ਵਿੱਚ ਬੈਠੇ ਆ, ਦੋਵੇਂ ਜੀ। ਸਾਹਮਣੇ ਗੁਰੂ ਅਰਜਨ ਦੇਵ ਮਹਾਰਾਜ ਲੰਘ ਰਹੇ ਆ ਤੇ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ ਉਹਨਾਂ ਦਾ ਸਾਹਿਬਜ਼ਾਦਾ ਹਰਗੋਬਿੰਦ ਜੀ ਜਾ ਰਹੇ ਆ, ਜਿਨ੍ਹਾਂ ਨੇ ਮੁੜ ਕੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਬਣਨਾ। ਗੁਰੂ ਅਰਜਨ ਦੇਵ ਮਹਾਰਾਜ ਦੇ ਪੁੱਤ ਨੇ ਆਪਣੇ ਬਾਪੂ ਦੀ ਉਂਗਲ ਫੜੀ। ਹੁਣ ਦੋਵੇਂ ਪਿਓ ਪੁੱਤ ਪਰਕਰਮਾ 'ਚ ਤੁਰੇ ਜਾਂਦੇ ਆ ਤੇ ਦੂਰ ਬੈਠੀ ਬਾਬੇ ਨਰਾਇਣ ਦੀ ਘਰ ਵਾਲੀ ਕਹਿੰਦੀ, ਵਾਹ ਸਰਦਾਰ ਜੀ, ਮੈਂ ਕੁਝ ਵੇਖਿਆ।
ਹੂੰ।
ਤੇ ਬਾਬਾ ਨਰਾਇਣ ਕਹਿੰਦਾ, ਸਰਦਾਰਨੀਏ, ਜੋ ਤੂੰ ਵੇਖਿਆ ਉਹੋ ਹੀ ਮੈਂ ਵੇਖਿਆ।
ਹੂੰ
ਹੁਣ ਸਵਾਲ ਪੈਦਾ ਹੁੰਦਾ ਕਿ ਦੋਵਾਂ ਜੀਆਂ ਨੇ ਇੱਕ ਦੂਜੇ ਨੂੰ ਕੁਝ ਵੀ ਨਹੀਂ ਦੱਸਿਆ ਤੇ ਬੁੱਝ ਕਿੱਦਾਂ ਗਏ ਵੀ ਤੂੰ ਜੋ ਵੇਖਿਆ ਉਹੋ ਹੀ ਮੈਂ ਵੇਖਿਆ, ਜੋ ਮੈਂ ਵੇਖਿਆ ਉਹੋ ਹੀ ਤੂੰ ਵੇਖਿਆ? ਦੱਸਿਆ ਤਾਂ ਨਾ ਕੁਝ ਵੀ ਨਹੀਂ ਆ। ਅਸਲ 'ਚ ਇਹਨੂੰ ਹੀ ਮੀਆਂ ਬੀਵੀ ਦਾ ਰਿਸ਼ਤਾ ਕਹਿੰਦੇ ਆ।
ਹੂੰ
ਬਾਕੀ ਰਿਸ਼ਤੇ ਆ ਖੂਨ ਦੇ, ਕੋਈ ਭੈਣ ਆ, ਕੋਈ ਭਰਾ ਵਾ, ਕੋਈ ਮਾਂ ਵਾ, ਕੋਈ ਬਾਪ ਆ, ਕੋਈ ਚਾਚਾ ਤਾਇਆ, ਖੂਨ ਦੇ ਰਿਸ਼ਤੇ ਆ। ਮੀਆਂ ਬੀਵੀ ਦਾ ਰਿਸ਼ਤਾ ਖੂਨ ਦਾ ਨਹੀਂ ਹੈਗਾ। ਮੀਆਂ ਬੀਵੀ ਦਾ ਰਿਸ਼ਤਾ ਵਾ ਜਜ਼ਬਾਤਾਂ ਦਾ, ਕਦਰ ਦਾ।
ਲੇਕਿਨ ਫਿਰ ਵੀ ਸਭ ਤੋਂ ਮਜ਼ਬੂਤ ਰਿਸ਼ਤਾ।
ਜਿੱਥੇ ਇੱਕ ਦੂਜੇ ਨੂੰ ਸਮਝਣ ਦੀ ਗੱਲ ਆ, ਉੱਥੇ ਹੀ ਸਵਰਗ ਆ। ਜਿੱਥੇ ਇੱਕ ਦੂਜੇ ਨੂੰ ਸਮਝ ਨਹੀਂ ਹੈਗੀ, ਉੱਥੇ ਸਭ ਤੋਂ ਵੱਡਾ ਨਰਕ ਆ। ਕੋਠੀਆਂ ਬਣ ਜਾਣਗੀਆਂ, ਮਹੱਲ ਬਣ ਜਾਣਗੇ, ਘਰ ਸਾਰੀ ਉਮਰ ਨਹੀਂ ਜੇ ਬਣਦੇ। ਘਰ ਬਣਦੇ ਆ ਘਰ ਦੇ ਜੀਆਂ ਨਾਲ, ਸਪੈਸ਼ਲੀ ਮੀਆਂ ਬੀਵੀ ਕਰਕੇ।
ਮੀਆਂ ਬੀਵੀ, ਬਿਲਕੁਲ, ਨੋ, ਸਹੀ ਗੱਲ।
ਜਿੱਥੇ ਮੀਆਂ ਬੀਵੀ ਦੀ ਬਣਦੀ ਆ, ਉੱਥੇ ਕੱਚੇ ਘਰ 'ਚ ਵੀ ਰੱਬ ਵਸਣ ਡਿਆ। ਜਿੱਥੇ ਮੀਆਂ ਬੀਬੀ ਦੀ ਨਹੀਂ ਬਣਦੀ, ਉੱਥੇ ਕਰੋੜਾਂ ਰੁਪਈਆਂ ਦੀਆਂ ਕੋਠੀਆਂ 'ਚ ਵੀ ਭੂਤ ਨੱਚਣ ਡਏ ਸਵੇਰੇ ਸ਼ਾਮ।
ਹੂੰ
ਰਿਸ਼ਤੇ ਜਨਮ ਦੇ ਨਾਲ ਨੇ ਕਈ ਜੁ।
ਅੱਛਾ, ਸਹੀ ਗੱਲ ਕੀਤੀ। ਪਹਿਲੇ ਆਪਾਂ ਅਹ, ਗੁਰਪੁਰ ਅਹ, ਜਿਹੜਾ ਉਹ ਗੁਰਪ੍ਰਕਾਸ਼ ਹੋਇਆ ਉਹਨਾਂ ਦਾ, ਉਹਦੇ ਬਾਰੇ ਚ ਗੱਲ ਕਰ ਲਈਏ ਕਿ ਕੇਕ ਵਗੈਰਾ ਉਹਨਾਂ ਨੇ ਕੱਟੇ, ਠੀਕ ਹੈ।
ਹੂੰ।
ਲੰਗਰ ਅ, ਲੰਗਰ ਦੀ ਜਿਹੜੀ ਇਬਤਦਾ ਆ, ਉਹ ਬਾਬਾ ਜੀ ਗੁਰੂ ਨਾਨਕ ਨੇ ਕੀਤੀ ਸੀ ਤੇ ਉਸ ਤੋਂ ਬਾਅਦ ਇੱਕ ਦੌਰ ਚੱਲ ਪਿਆ, ਸਮਝ ਲਓ ਕਿ ਜਗ੍ਹਾ ਜਗ੍ਹਾ ਤੇ ਸਿੱਖ ਬਰਾਦਰੀ, ਹੁਣ ਵੇਖੋ ਕਿ ਹਰ ਮੌਕੇ ਤੇ ਲੰਗਰ ਹੀ ਲੰਗਰ ਲਾਉਂਦੇ ਨੇ ਔਰ ਬਹੁਤ ਬਹੁਤ ਜ਼ਿਆਦਾ ਵੱਡੀ ਵੱਡੀ ਸੇਵਾ ਕਰਦੇ ਨੇ ਲੰਗਰ ਦੀ।
ਬਾਬਾ ਜੀ ਗੁਰੂ ਨਾਨਕ ਨੇ ਕੀਤੀ ਸੀ। ਹੂੰ ਹੂੰ ਹੂੰ।
ਤੇ ਅੱਛਾ ਲੱਗਦਾ ਹੈ ਇਹ ਕਿ ਹਰ ਅ, ਗਰੀਬ ਜਿਹੜਾ ਵਿਚਾਰਾ ਉਹ ਵੀ ਖਾ ਸਕਦਾ ਹੈ ਖਾਣਾ ਉੱਥੋਂ ਜਾ ਕੇ, ਅਮੀਰ ਵੀ ਖਾਂਦੇ ਨੇ, ਗਰੀਬ ਵੀ ਖਾਂਦੇ ਨੇ ਔਰ ਇੱਕ ਬੜਾ ਜ਼ਬਰਦਸਤ ਲੱਗਦਾ ਹੈ। ਤੇ ਐਵੇਂ ਦੇ ਮੌਕਿਆਂ ਤੇ ਉਹਨਾਂ ਦਾ ਇਹੀ ਕਹਿਣਾ ਕਿ ਲੰਗਰ ਹੋਣੇ ਚਾਹੀਦੇ ਸੀ।
ਉਹਨਾਂ ਨੇ ਕਿਹਾ ਕੁਝ ਲੋਕ ਉੱਥੇ ਸਿਰਫ ਲੰਗਰ ਹੀ ਖਾਣ ਆਉਂਦੇ ਨੇ। ਹੂੰ।
ਹਾਂ, ਕੁਛ ਲੋਕ ਵਾਕਈ ਉਹਨਾਂ ਨੇ ਲੰਗਰ ਹੀ ਖਾਣ ਆਉਂਦੇ ਨੇ ਸਿਰਫ।
ਲੰਗਰ ਹੀ ਖਾਣ ਆਉਂਦੇ ਨੇ। ਕੁਝ ਔਰਤਾਂ ਨੇ ਇਹਨਾਂ ਨੇ ਛਾਪਰ ਫੜੇ ਹੁੰਦੇ ਨੇ ਭਰਨ ਵਾਸਤੇ ਕਿ ਲੰਗਰਾਂ ਵਿੱਚੋਂ ਹੀ ਭਰ ਭਰ ਕੇ ਲੈ ਜਾਂਦੀਆਂ ਨੇ।
ਹੂੰ।
ਇਹ ਨਹੀਂ ਹੋਣਾ ਚਾਹੀਦਾ।
ਇਹ ਨਹੀਂ ਹੋਣਾ ਚਾਹੀਦਾ ਵਾਕਈ।
ਹੂੰ।
ਤੇ ਬਾਕੀ ਜਿਹੜੀ ਉਹਨਾਂ ਨੇ ਗੱਲ ਕੀਤੀ ਕਿ ਜੀ ਟਾਈਮ ਨਾਲ ਨਹੀਂ ਪਹੁੰਚਦੇ, ਇਹ ਤੇ ਵਾਕਈ ਅ, ਬਿਲਕੁਲ ਸੌ ਫੀਸਦ ਦਰੁਸਤ ਗੱਲ ਹੈ ਕਿ ਪਹਿਲੇ ਜਿਹੜੇ ਸੀ, ਪਹਿਲੇ ਦੇ ਲੋਕ।
ਸਾਡੇ ਵੱਡੇ ਸੂਰਜ ਵੇਖ ਕੇ ਟਾਈਮ ਦੱਸ ਛੱਡਦੇ ਹੁੰਦੇ ਸੀ, ਹੁਣ ਪੇਸ਼ੀ ਦਾ ਟਾਈਮ ਹੋ ਗਿਆ, ਦੀਗਰ ਦਾ ਟਾਈਮ ਹੋ ਗਿਆ, ਡੇਲੀ ਹੋ ਗਿਆ।
ਹੂੰ। ਪੇਸ਼ੀ ਹੋ ਗਈ, ਦੀਗਰ ਹੋ ਗਈ, ਹਾਂ।
ਤੇ ਹੁਣ ਲੋਕਾਂ ਨੇ ਹੱਥਾਂ ਤੇ ਘੜੀਆਂ ਬੰਨੀਆਂ ਨੇ, ਫਿਰ ਵੀ ਲੇਟ ਹੋ ਜਾਂਦੇ ਨੇ।
ਤੇ ਹੁਣ ਵੇਖ ਲਓ, ਮੋਬਾਇਲ ਫੜੇ ਨੇ ਫਿਰ ਵੀ ਲੇਟ ਨੇ। ਮੋਬਾਇਲਾਂ ਤੇ ਵੀ ਤਾਂ ਟਾਈਮ ਵੇਖਦੇ ਨੇ ਨਾ।
ਹੂੰ
ਤੇ ਜਿਹੜੀ ਸਭ ਤੋਂ ਵਧੀਆ ਗੱਲ ਉਹਨਾਂ ਨੇ ਕੀਤੀ ਕਿ ਜਿਹੜੀ ਚਿੱਠੀ ਵਾਲਾ ਜਿਹੜਾ ਜਦੋਂ ਵੀਡੀਓ ਕਾਲ ਕਰਦਾ ਵਾ, ਉਦੋਂ ਉਹ ਕਹਿੰਦੇ ਬੰਦ ਕਰ ਦਿਓ ਇਹਦੀ ਵੀਡੀਓ।
ਹੂੰ। ਆ ਵਾਕਈ ਸਹੀ ਗੱਲ ਹੈ। ਉਹ ਕਹਿੰਦੇ ਨੇ ਕਿ ਇਸ਼ਕ ਜਦੋਂ ਤੱਕ ਤੁਹਾਨੂੰ ਲਾ ਹਾਸਿਲ ਰਹੇਗਾ ਨਾ, ਉਦੋਂ ਤੱਕ ਤੁਸੀਂ ਉਹਦੀ ਕਦਰ ਕਰੋਗੇ। ਜਦੋਂ ਚੀਜ਼ ਤੁਹਾਨੂੰ ਹਾਸਿਲ ਹੋ ਜਾਂਦੀ ਨਾ, ਉਦੋਂ ਉਹਦੀ ਕਦਰ ਘਟ ਜਾਂਦੀ ਹੈ।
ਇਸ਼ਕ ਦੀ ਵੀ ਗੱਲ ਠੀਕ ਹੈ, ਇਹ ਨਹੀਂ ਤੂੰ ਡੂੰਘੀ ਗੱਲ ਕਰ ਦਿੱਤੀ ਹੈ। ਵੈਸੇ ਵੀ ਕਿਸੇ ਚੀਜ਼ ਦੀ, ਫਰਜ਼ ਕਰੋ ਮੈਨੂੰ ਅਗਰ ਕੋਈ ਚੀਜ਼ ਪਸੰਦ ਹੈ।
ਕਿਸੇ ਚੀਜ਼ ਨੂੰ ਵੀ ਤੁਹਾਨੂੰ ਗੱਡੀ ਦੀ ਖੁਆਹਿਸ਼ ਹੈ ਨਾ, ਜਦੋਂ ਤੱਕ ਤੁਹਾਡੇ ਕੋਲ ਨਹੀਂ ਨਾ ਹੈਗੀ, ਤੁਹਾਨੂੰ ਉਹਦੀ ਬੜੀ ਖੁਆਹਿਸ਼, ਜਦੋਂ ਤੁਹਾਡੇ ਕੋਲ ਆ ਜਾਏਗੀ ਉਹਦੀ ਕਦਰ ਘਟ ਜਾਏਗੀ।
ਹਾਂ,
ਤੁਹਾਡਾ ਇੰਨਾ ਚੜ੍ਹਨ ਨੂੰ ਦਿਲ ਨਹੀਂ ਕਰੇਗਾ।
ਬਿਲਕੁਲ, ਤੁਹਾਨੂੰ ਕੋਈ ਚੀਜ਼ ਪਸੰਦ ਹੈ, ਤੁਹਾਡਾ ਦਿਲ ਕਰੇਗਾ ਕਿ ਮੈਨੂੰ ਫੌਰਨ ਹਾਸਲ ਕਰਾਂ, ਫੌਰਨ ਪਰ ਮੈਂ ਇਹਨੂੰ ਖਰੀਦਾਂ।
ਹਾਂ,
ਲੇਕਿਨ ਜਦੋਂ ਤੁਸੀਂ ਖਰੀਦ ਲੈਂਦੇ ਹੋ, ਥੋੜੀ ਦੇਰ ਉਹਦਾ ਚਾਰਮ ਰਹਿੰਦਾ ਤੁਹਾਡੇ ਦਿਲ 'ਚ, ਬਾਅਦ 'ਚ ਫਿਰ ਉਹ ਕਿਤੇ ਉਹ ਸਾਈਡ ਤੇ ਕੋਨੇ ਤੇ ਪਈ ਹੁੰਦੀ ਹੈ ਉਹੀ ਚੀਜ਼।
ਬਾਅਦ ਚ ਉਹਦੀ ਕਦਰ ਘਟ ਜਾਂਦੀ ਹੈ। ਹੂੰ। ਇੰਨਾ ਮਹਿੰਗਾ ਸੂਟ ਲੈ ਲਈ ਤੇ ਜਦੋਂ ਤੱਕ ਕੁਛ ਵਿੱਚ ਲੱਗਾ ਰਵੇ ਉਦੋਂ ਤੱਕ ਆਖੀਦਾ ਬੜਾ ਸੋਹਣਾ, ਬੜਾ ਸੋਹਣਾ। ਜਦੋਂ ਲੈ ਕੇ ਆਪ ਪਾ ਲਈਏ ਨਾ, ਕਹਿੰਦਾ ਬਸ ਠੀਕ ਹੈ।
ਇਸ ਲਈ ਕਹਿੰਦੇ ਆ ਕਿ ਖੁਆਇਸ਼ ਨੂੰ ਲਾ ਹਾਸਲ ਰੱਖੋ, ਉਹਨੂੰ ਹਾਸਲ ਨਾ ਕਰੋ।
ਹਾਂ। ਹੂੰ।
ਅਗਰ ਉਹ ਹਾਸਲ ਹੋ ਗਈ ਤੇ ਬਸ ਉਹਨੂੰ ਖੁਆਇਸ਼ ਤੇ ਨਾ ਰਹੀ।
ਉਹਦੀ ਕਦਰ ਘੱਟ ਜਾਂਦੀ ਹੈ, ਵਾਕਈ ਸਹੀ ਗੱਲ ਹੈ।
ਹਮ ਉਹਦੀ ਕਦਰ ਕਰ ਦਿੰਦੇ, ਜਿਵੇਂ ਹੁਣ ਤੁਹਾਨੂੰ ਮੇਰੀ ਕਦਰ ਨਹੀਂ ਹੈਗੀ। ਅੱਛਾ, ਤੇ ਵਧੀਆ ਵੈਸੇ ਗੱਲਬਾਤ ਕੀਤੀ ਇਹਨਾਂ ਨੇ। ਔਰ ਮੀਆਂ ਬੀਵੀ ਦੇ ਰਿਸ਼ਤੇ ਦੀ ਜਿਹੜੀ ਗੱਲ ਕੀਤੀ ਆ, ਨੋ ਡਾਊਟ ਇਹ ਖੂਨ ਦਾ ਰਿਸ਼ਤਾ ਨਹੀਂ ਹੁੰਦਾ, ਲੇਕਿਨ ਬਹੁਤ ਮਜ਼ਬੂਤ ਰਿਸ਼ਤਾ ਹੁੰਦਾ, ਬਹੁਤ ਹੀ ਖੂਬਸੂਰਤ ਰਿਸ਼ਤਾ ਹੁੰਦਾ ਜਿਹੜਾ ਤੁਹਾਡਾ ਜਜ਼ਬਾਤ ਨਾਲ ਜੁੜਿਆ ਹੁੰਦਾ ਇੱਕ ਦੂਸਰੇ ਦੇ।
ਹਾਂ। ਹਾਂ, ਬਹੁਤ ਪਿਆਰਾ ਰਿਸ਼ਤਾ ਹੈ।
ਔਰ ਜਿੰਨਾ ਘਰਾਂ ਦੇ ਵਿੱਚ ਰਿਸ਼ਤਾ ਮਜ਼ਬੂਤ ਹੈ, ਇੱਕ ਦੂਸਰੇ ਦਾ ਅੱਛਾ ਸਾਥ ਨਿਭਾ ਰਹੇ ਨੇ, ਉਹ ਬੇਸ਼ੱਕ ਮਿੱਟੀ ਦੇ ਵੀ ਘਰ ਨੇ, ਉਹ ਘਰ ਜੰਨਤ ਨੇ।
ਮੈਂ ਨਾ ਜਦ ਕੱਲ੍ਹ ਨਾ ਟਿਕਟੋਕ ਤੇ ਨਾ ਇੱਕ ਗੇਮ ਆਈ ਤੇ ਗੇਮ ਵਿੱਚ ਉਹ ਦੱਸ ਰਹੇ ਕਿ ਨਾ ਆਪਣਾ ਬਰਥਡੇ ਮੰਥ ਵੇਖੋ, ਤੁਹਾਨੂੰ ਪਤਾ ਲੱਗੇਗਾ ਤੁਹਾਨੂੰ ਸਭ ਤੋਂ ਜ਼ਿਆਦਾ ਪਿਆਰ ਕੌਣ ਕਰਦਾ।
ਹੂੰ। ਓਕੇ।
ਮੈਂ ਜਦੋਂ ਆਪਣਾ ਬਰਥਡੇ ਮੰਥ ਵੇਖਿਆ ਤੇ ਮੇਰੇ ਬਰਥਡੇ ਮੰਥ ਦੇ ਅੱਗੇ ਲਿਖਿਆ ਹੋਇਆ ਹਸਬੈਂਡ। ਮੈਂ ਕਿਹਾ ਉਹ ਲੋ ਜੀ।
ਨਹੀਂ, ਫਿਰ ਤੈਨੂੰ ਗੱਲ ਝੂਠੀ ਲੱਗੀ ਕਿ ਸੱਚੀ ਲੱਗੀ?
ਨਹੀਂ, ਫਿਰ ਮੈਨੂੰ ਸੱਚੀ ਲੱਗੀ, ਮੈਂ ਕਿਹਾ ਹਾਂ, ਹੋ ਸਕਦਾ ਹੈ।
ਅੱਛਾ ਅੱਛਾ, ਫਿਰ ਠੀਕ ਹੈ। ਬਹਰਹਾਲ ਜੀ, ਅਹ ਐਵੇਂ ਹੀ ਰਿਸ਼ਤਾ ਕਾਇਮ ਰਵੇ, ਹਰ ਮੀਆਂ ਬੀਵੀ ਦੇ ਦਰਮਿਆਨ ਐਵੇਂ ਸਲੂਕ, ਇਤਫਾਕ, ਪਿਆਰ, ਮੁਹੱਬਤ ਕਾਇਮ ਰਵੇ।
ਹਾਂ। ਹਮ,
ਤੇ ਵਧੀਆ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਦੱਸੋ। ਰੱਖੋ ਆਪਣਾ ਖਿਆਲ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।